ਸਾਰਿਆਂ ਦਾ ਸਵਾਗਤ ਆ ਜੀ। ਅੱਜ ਕੱਲ੍ਹ ਵੋਟਾਂ ਨੇ, ਵੋਟਾਂ ਪਾਉਣੀਆਂ ਨੇ ਆਪਾਂ ਸਾਰੀਆਂ, ਤੇ ਅਸੀਂ ਵੋਟ ਕਿਹਨੂੰ ਪਾਈਏ? ਸਾਰਿਆਂ ਦੇ ਦਿਮਾਗ ਦੇ ਵਿੱਚ ਇਹ ਪ੍ਰਸ਼ਨ ਪਹਿਲਾਂ ਜ਼ਰੂਰ ਆਉਂਦਾ ਕਿ ਵੋਟ ਕਿਹਨੂੰ ਪਾਈਏ ਤੇ ਕਿਉਂ ਪਾਈਏ, ਇਹ ਸਾਡੇ ਵਾਸਤੇ ਕੀ ਕਰ ਰਹੇ ਆ। ਤੇ ਵੋਟ ਪਾਉਣੀ ਸਾਡਾ ਅਧਿਕਾਰ ਆ, ਪਾਉਣੀ ਵੀ ਚਾਹੀਦੀ ਆ। ਜਿਹਨੂੰ ਤੁਹਾਡਾ ਦਿਲ ਕਰਦਾ ਵੋਟ ਉਹਨੂੰ ਪਾਓ, ਪਰ ਵੋਟ ਕਿਹਨੂੰ ਪਾਈਏ? ਇਸ ਵੇਲੇ ਚਾਰ ਪੰਜ ਪਾਰਟੀਆਂ ਨੇ, ਉਹਨਾਂ ਦੇ ਵੱਖਰੇ ਵੱਖਰੇ ਨਿਸ਼ਾਨ ਆ, ਕੁਛ ਆਜ਼ਾਦ ਉਮੀਦਵਾਰ ਆਪਣੀ ਕਿਸਮਤ ਅਜ਼ਮਾਉਣ ਨੂੰ ਬੈਠੇ ਆ। ਜਿਹੜਾ ਬੰਦਾ ਵੀ ਤੁਹਾਨੂੰ ਚੰਗਾ ਲੱਗਦਾ, ਵੋਟ ਉਹਨੂੰ ਪਾਓ। ਮੇਰਾ ਕਹਿਣ ਦਾ ਮਤਲਬ ਇਹ ਨਹੀਂ ਕਿ ਮੇਰੇ ਕਹਿਣ 'ਤੇ ਕਿਸੇ ਨੂੰ ਵੋਟ ਪਾਓ ਜਾਂ ਕਿਸੇ ਦੇ ਕਹਿਣ 'ਤੇ ਕਿਸੇ ਨੂੰ ਵੋਟ ਪਾਓ। ਤੁਹਾਡੀ ਵੋਟ, ਤੁਹਾਡਾ ਅਧਿਕਾਰ, ਤੁਹਾਡੀ ਸਮਝ। ਵੋਟ ਪਾਉਣ ਤੋਂ ਪਹਿਲਾਂ ਇਹ ਸੋਚੋ ਕਿ 70-75 ਸਾਲ ਹੋ ਗਏ ਆ ਲਗਭਗ ਸਾਡੇ ਦੇਸ਼ ਆਜ਼ਾਦ ਹੋਇਆਂ ਨੂੰ, ਅੱਜ ਤੱਕ ਕਿਸੇ ਪਾਰਟੀ ਨੇ ਕੀ ਕੀਤਾ? ਸਾਨੂੰ ਚਾਹੀਦਾ ਕੀ ਹੈ? ਦੇਖੋ, ਪੈਰ ਤੋਂ ਲੱਗ ਕੇ ਸਿਰ ਤੱਕ ਜਿਹੜੀਆਂ ਚੀਜ਼ਾਂ ਅਸੀਂ ਪਾਉਂਦੇ ਹਾਂ, ਪਹਿਨਦੇ ਹਾਂ, ਖਾਂਦੇ ਹਾਂ, ਉਹਨਾਂ ਸਾਰੀਆਂ ਚੀਜ਼ਾਂ 'ਤੇ ਟੈਕਸ ਲੱਗਾ। ਇਹਨਾਂ ਟੈਕਸ ਵਾਲੀਆਂ ਚੀਜ਼ਾਂ ਤੋਂ ਹੀ ਜਿੱਦਾਂ ਗਲੀਆਂ, ਨਾਲੀਆਂ, ਸੀਵਰੇਜ, ਲਾਈਟਾਂ ਅਤੇ ਘਰ ਘਰ ਪਾਣੀ, ਪੜ੍ਹਾਈ, ਵਿੱਦਿਆ, ਇਲਾਜ, ਸਾਰਾ ਕੁਛ ਇਸ ਚੀਜ਼ 'ਤੇ ਚੱਲਣਾ ਹੁੰਦਾ। ਅਤੇ ਸਾਨੂੰ ਇੱਕ ਵੀ ਚੀਜ਼ ਦੱਸ ਦਿਓ ਕਿ ਅੱਜ 75-76 ਸਾਲ ਹੋ ਗਏ ਦੇਸ਼ ਆਜ਼ਾਦ ਹੋਇਆਂ ਨੂੰ, ਕੋਈ ਇੱਕ ਚੀਜ਼ ਵੀ ਕੰਪਲੀਟ ਹੈਗੀ ਆ? ਅਤੇ ਸਾਨੂੰ ਹਮੇਸ਼ਾ ਲਾਰੇ ਲਾਏ ਜਾਂਦੇ ਆ ਕਿ ਤੁਹਾਨੂੰ ਆਹ ਦੇ ਦਾਂਗੇ, ਤੁਹਾਨੂੰ ਆਹ ਦੇ ਦਾਂਗੇ। ਇਹਨਾਂ ਨੇ ਕਿੱਥੋਂ ਦੇਣਾ ਆ? ਇਹ ਸਾਡੇ ਹੀ ਪੈਸੇ ਨੇ। ਇਸ ਕਰਕੇ ਕਿ ਇਸ ਵਾਰ ਭਾਰਤੀ ਚੋਣ ਕਮਿਸ਼ਨਰ ਵੱਲੋਂ ਵੀ ਇੱਕ ਬਟਨ ਹੈਗਾ, ਜਿਹੜਾ ਵੋਟਾਂ ਪਾਉਣ ਵਾਲੀ ਮਸ਼ੀਨ ਆ, ਉਹ ਤੋਂ ਸਾਰਿਆਂ ਤੋਂ ਅਖੀਰ ਵਾਲਾ ਬਟਨ ਆ ਨੋਟਾ। ਨੋਟਾ ਨੂੰ ਵੋਟਾਂ ਪਾਓ। ਉਹਦਾ ਮਤਲਬ ਇਹ ਹੈ ਕਿ ਸਾਨੂੰ ਕਿਸੇ ਵੀ ਪਾਰਟੀ ਦਾ ਕੋਈ ਵੀ ਬੰਦਾ ਪਸੰਦ ਨਹੀਂ ਆ ਅਤੇ ਸਾਡੀ ਵੋਟ ਵੀ ਪੈ ਜਾਣੀ। ਇਹਨੂੰ ਪਾਉਣ ਦਾ ਫਾਇਦਾ ਸਾਨੂੰ ਇਹ ਹੋਣਾ ਕਿ ਜਿਹੜੇ ਇਹ ਲੋਕ ਨੇ ਵੋਟਾਂ ਮੰਗਦੇ ਨੇ ਘਰ ਘਰ, ਹੁਣ ਇਲੈਕਸ਼ਨ ਆ, ਘਰ ਘਰ ਆਉਂਦੇ ਸੀ, ਰੈਲੀਆਂ ਕੀਤੀਆਂ, ਇੰਨੀ ਗਰਮੀ ਕਹਿਣ ਦੀ ਹੱਦ ਨਹੀਂ ਆ, ਪਸੀਨੇ ਚੋਂਦੇ ਸੀ, ਫਿਰ ਵੀ ਪ੍ਰਚਾਰ ਕਰਦੇ ਸੀ। ਇੱਦਾਂ ਹੀ ਜੇ ਇਹ ਗਲੀਆਂ 'ਚ, ਮੁਹੱਲਿਆਂ 'ਚ, ਸ਼ਹਿਰਾਂ ਦੇ ਵਿੱਚ ਇਹ ਰੋਡ ਸ਼ੋਅ ਕੱਢਣ ਵੱਡੇ ਵੱਡੇ ਨੇਤਾ ਕਿ ਅਸੀਂ ਆਹ ਕੰਮ ਕਰਾਂਗੇ, ਅਸੀਂ ਆਹ ਕੰਮ ਕਰਾਂਗੇ। ਗਰਮੀ ਦੇ ਵਿੱਚ ਕਦੇ ਦੇਖੇ ਨੇ? ਏਸੀ ਵਾਲੇ ਇਹਨਾਂ ਦੇ ਰੂਮ ਨੇ, ਏਸੀ ਵਾਲੀਆਂ ਇਹਨਾਂ ਦੀਆਂ ਗੱਡੀਆਂ ਨੇ, ਏਸੀ ਦੇ ਵਿੱਚ ਰਹਿੰਦੇ ਨੇ। ਆਹ 5, 7, 10, 15 ਦਿਨ ਜਿਹੜਾ ਕੰਪੇਨ ਚੱਲੀ ਆ, ਇਹਦੇ ਵਿੱਚ ਇਹਨਾਂ ਨੇ ਜ਼ਰੂਰ ਚੱਲੇ ਨੇ। ਇਹ ਕਿਹਦੇ ਵਾਸਤੇ ਚੱਲੇ? ਆਪਣੀ ਪਾਰਟੀ ਵਾਸਤੇ ਜਾਂ ਆਪਣੇ ਵਾਸਤੇ? ਇਹ ਲੋਕਾਂ ਵਾਸਤੇ ਨਹੀਂ ਆ। ਇਸ ਕਰਕੇ ਮੇਰੀ ਸਾਰਿਆਂ ਨੂੰ ਇਹ ਹੱਥ ਜੋੜ ਬੇਨਤੀ ਆ ਕਿ ਤੁਸੀਂ ਐਤਕੀਂ ਵੋਟਾਂ ਨੋਟਾ ਨੂੰ ਪਾਓ। ਨੋਟਾ, ਵੋਟਾਂ ਪਾਉਣ ਵਾਲੀ ਮਸ਼ੀਨ ਤੋਂ ਸਾਰਿਆਂ ਤੋਂ ਥੱਲੇ ਵਾਲਾ ਬਟਨ ਨੋਟਾ ਦਾ ਆ। ਉਹ ਪਾਉਣ ਦੇ ਨਾਲ ਮਤਲਬ ਹੋਊਗਾ ਇਹਨਾਂ ਦੀਆਂ ਅੱਖਾਂ ਖੁੱਲ੍ਹ ਜਾਣਗੀਆਂ ਕਿ ਲੋਕੀ ਜਾਗ ਪਏ ਨੇ। ਸਾਨੂੰ ਤਿੰਨ ਮੁੱਢਲੀਆਂ ਚੀਜ਼ਾਂ ਚਾਹੀਦੀਆਂ ਨੇ, ਸਾਨੂੰ ਤਾਂ ਕੋਈ ਫਰੀ ਚੀਜ਼ ਦੀ ਲੋੜ ਹੀ ਨਹੀਂ ਆ। ਸਾਡੀ ਭਾਸ਼ਾ ਪੰਜਾਬੀ ਦੇ ਵਿੱਚ ਸਾਰੀ ਵਿੱਦਿਆ ਹੋਵੇ, MBBS ਹੋਵੇ, ਐਮਕਾਮ ਹੋਵੇ, ਬੀਕਾਮ ਹੋਵੇ, BA ਹੋਵੇ, BSc ਹੋਵੇ, ਜਿੰਨੇ ਵੀ ਵੱਡੇ ਵੱਡੇ ਕੋਰਸ ਆ, ਸਾਰੇ ਪੰਜਾਬੀ ਦੇ ਵਿੱਚ ਹੋਣ। ਜਦੋਂ ਕਿਤੇ ਸਾਡਾ ਰਾਤ ਨੂੰ ਢਿੱਡ ਦੁਖੇ ਤੇ ਸਾਡੀ ਮਾਂ, ਭੈਣ ਜਾਂ ਕੋਈ ਵੀ ਹੋਰ ਘਰ ਦਾ ਪਰਿਵਾਰਕ ਮੈਂਬਰ ਸਾਨੂੰ ਸਾਰਿਆਂ ਤੋਂ ਪਹਿਲਾਂ ਕੀ ਦਿੰਦਾ? ਜਵੈਣ।
ਜੇ ਅਸੀਂ ਜਵੈਣ ਖਾ ਕੇ ਸਾਡਾ ਢਿੱਡ ਪੀੜ ਠੀਕ ਹੋ ਸਕਦੀ ਆ, ਤੇ ਇੱਦਾਂ ਹੀ ਸਾਨੂੰ ਪਤਾ ਆ ਪੰਜਾਬੀ ਦੇ ਵਿੱਚ ਜਵੈਣ ਆ, ਤੇ ਪੰਜਾਬੀ ਦੇ ਵਿੱਚ MBBS ਕਿਉਂ ਨਹੀਂ ਹੋ ਸਕਦੀ? ਸਾਡੇ ਨਿਆਣੇ ਵੀ ਡਾਕਟਰ ਬਣ ਸਕਣ। ਇਹਨਾਂ ਨੇ ਸਾਡੀ ਵਿੱਦਿਆ ਦਾ ਸਤਿਆਨਾਸ਼ ਕਰ ਛੱਡਿਆ ਕਿ ਕੋਈ ਪੜ੍ਹ ਲਿਖ ਕੇ ਕੋਈ ਚੰਗਾ ਨਾ ਬਣ ਜੇ, ਕੋਈ ਉੱਚ ਅਹੁਦੇ 'ਤੇ ਨਾ ਪਹੁੰਚ ਜਾਵੇ। ਇਸ ਕਰਕੇ ਪਹਿਲੇ ਨੰਬਰ 'ਤੇ ਵਿੱਦਿਆ ਅਤੇ ਦੂਜੇ ਨੰਬਰ 'ਤੇ ਸਾਨੂੰ ਚਾਹੀਦਾ ਇਲਾਜ। ਸਾਨੂੰ ਫ੍ਰੀ ਵਾਲੇ ਕਾਰਡ ਦੀ ਲੋੜ ਹੀ ਨਹੀਂ। ਆਧਾਰ ਕਾਰਡ ਹਰ ਇੱਕ ਜੰਮਦੇ ਬੱਚੇ ਦਾ ਵੀ ਜ਼ਰੂਰੀ ਬਣਨ ਲੱਗ ਪਿਆ ਹੁਣ, ਤੇ ਸਾਨੂੰ ਆਧਾਰ ਕਾਰਡ 'ਤੇ ਹੀ ਇਲਾਜ ਮਿਲਣਾ ਚਾਹੀਦਾ ਤੇ ਕਿਸੇ ਨੂੰ ਕੋਈ ਫ੍ਰੀ ਦੀ ਲੋੜ ਹੀ ਨਾ ਹੋਵੇ। ਆਧਾਰ ਕਾਰਡ 'ਤੇ ਜਾਓ, ਭਾਵੇਂ ਪ੍ਰਾਈਵੇਟ ਹਸਪਤਾਲ ਹੋਵੇ, ਭਾਵੇਂ ਸਰਕਾਰੀ ਹੋਵੇ। ਨਾ ਦੁਨੀਆ ਹੀ ਇੰਨੀ ਬਿਮਾਰ ਹੋਣੀ ਆ, ਨਾ ਲੋਕ ਡਾਕਟਰਾਂ ਨੇ ਲੁੱਟ ਖਸੁੱਟ ਕਰਨੀ ਆ ਕਿ ਸਰਕਾਰ ਨੇ ਇਹਨਾਂ ਨੂੰ ਪੁੱਛਣਾ ਕਿ ਦੱਸੋ ਵੀ ਇਹਨਾਂ ਨੂੰ ਕੀ ਬਿਮਾਰੀ ਆ। ਫੋਨ ਲਿੰਕ ਨੇ ਆਧਾਰ ਕਾਰਡ ਦੇ ਨਾਲ, ਤੇ ਸਾਨੂੰ ਇਲਾਜ ਆਧਾਰ ਕਾਰਡ 'ਤੇ ਮਿਲਣਾ ਚਾਹੀਦਾ। ਤੀਜਾ ਪੈਨਸ਼ਨ। ਪੈਨਸ਼ਨ ਜਿਹੜੀ 60 ਸਾਲ ਦੀ ਉਮਰ ਰੱਖੀ ਆ ਰਿਟਾਇਰਮੈਂਟ ਦੀ, ਇਹ 'ਚ ਕੋਈ ਵੀ ਬਜ਼ੁਰਗ ਹੋਵੇ, ਕੋਈ ਵੀ ਬੰਦਾ ਹੋਵੇ, ਜਾਤ ਪਾਤ ਤੋਂ ਬਗੈਰ, ਜਿਹੜਾ ਵੀ 60 ਸਾਲ ਤੋਂ ਉੱਪਰ ਆ, ਆਧਾਰ ਕਾਰਡਾਂ ਦੇ ਉੱਤੇ ਡੇਟਾ ਨੇ ਕਿ 60 ਸਾਲ ਤੋਂ ਬਾਅਦ ਇਸ ਬੰਦੇ ਦੀ ਪੈਨਸ਼ਨ ਆਪਣੇ ਆਪ ਉਹਦੇ ਖਾਤੇ ਦੇ ਵਿੱਚ ਪਊਗੀ। ਘੱਟੋ ਘੱਟ 4000 ਕਿਹਨਾਂ ਨੂੰ ਮਿਲਣੀ ਚਾਹੀਦੀ ਆ? ਜਿਹੜੇ 60 ਸਾਲ ਤੋਂ ਉੱਪਰ ਨੇ, ਜਿਹੜੇ ਬੰਦੇ ਬੇਰੁਜ਼ਗਾਰ ਨੇ, ਜਿਹੜੇ ਅੰਗਹੀਣ ਨੇ, ਸੌਰੀ, ਬੇਰੁਜ਼ਗਾਰ ਨਹੀਂ, ਅੰਗਹੀਣ ਨੇ। ਬੇਰੁਜ਼ਗਾਰਾਂ ਨੂੰ ਭੱਤਾ ਮਿਲਣਾ ਚਾਹੀਦਾ। ਜਿਹੜੇ ਅੰਗਹੀਣ ਨੇ, ਜਿਹੜੇ ਕਮਾ ਨਹੀਂ ਸਕਦੇ, ਜਿਹੜੀ ਵਿਧਵਾ ਔਰਤ ਆ, ਜਿਹਦੇ ਬੱਚੇ ਛੋਟੇ ਨੇ, ਜਿਹੜਾ ਘਰ ਦੇ ਵਿੱਚ ਕੋਈ ਕਮਾ ਨਹੀਂ ਸਕਦਾ, ਜਿਨ੍ਹਾਂ ਦੇ ਮਾਂ ਬਾਪ ਹੈ ਨਹੀਂ ਬੱਚਿਆਂ ਦੇ, ਉਹਨਾਂ ਨੂੰ ਅੱਜ ਦੇ ਹਿਸਾਬ ਨਾਲ 4000 ਪੈਨਸ਼ਨ ਮਿਲਣੀ ਚਾਹੀਦੀ ਹੈ। ਬੱਚਿਆਂ ਦੀ ਪੜ੍ਹਾਈ ਫ੍ਰੀ ਹੋ ਗਈ, ਇਲਾਜ ਹੋ ਗਿਆ, ਬਜ਼ੁਰਗਾਂ ਨੂੰ ਪੈਨਸ਼ਨ ਮਿਲ ਗਈ। ਬਜ਼ੁਰਗਾਂ ਨੂੰ ਕਿਸੇ ਵੀ ਆਪਣੇ ਧੀਆਂ ਪੁੱਤਰਾਂ ਦੇ ਹੱਥਾਂ ਵੱਲ ਦੇਖਣ ਦੀ ਲੋੜ ਨਹੀਂ ਪੈਣੀ, ਉਹ ਵੀ ਆਪਣੀ ਜ਼ਿੰਦਗੀ ਜੀਣਗੇ, ਖੁਸ਼ਹਾਲ ਜੀਣਗੇ। ਇਸ ਕਰਕੇ ਜਿਹੜੀ ਨੋਟਾ ਨੂੰ ਵੋਟ ਪਾਉਣੀ ਬਹੁਤ ਜ਼ਰੂਰੀ ਆ। ਤੇ ਮੇਰੀ ਸਾਰਿਆਂ ਦੇ ਅੱਗੇ ਇਹ ਅਪੀਲ ਆ, ਬੇਨਤੀ ਆ, ਦੱਬ ਕੇ WhatsApp ਗਰੁੱਪਾਂ ਦੇ ਉੱਤੇ ਇਹਨੂੰ ਸ਼ੇਅਰ ਕਰ ਦਿਓ। ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ, ਲਾਈਕ ਵੀ ਕਰਿਓ। ਦੱਬ ਕੇ ਸਾਰਿਆਂ ਜਿੰਨੇ ਵੀ ਆਪਣੇ ਫੋਨ ਦੇ ਵਿੱਚ WhatsApp group ਨੇ, ਸਾਰੇ WhatsApp ਗਰੁੱਪਾਂ ਦੇ ਵਿੱਚ ਪਾ ਦਿਓ। ਇਸ ਵਾਰ ਆਪਾਂ ਜਿੰਨੀਆਂ ਵੀ ਵੱਧ ਤੋਂ ਵੱਧ ਵੋਟਾਂ ਨੋਟਾ ਨੂੰ ਪਾਈਏ। ਨੋਟਾ ਨੂੰ ਪਾਉਣ ਦੇ ਨਾਲ ਕੀ ਆ ਕਿ ਇਹਨਾਂ ਜਿੰਨੀਆਂ ਵੀ ਪਾਰਟੀਆਂ ਦੇ ਜਿੰਨੇ ਵੀ ਉਮੀਦਵਾਰ ਨੇ, ਇਹਨਾਂ ਦੀਆਂ ਅੱਖਾਂ ਖੁੱਲ੍ਹਣਗੀਆਂ। ਇਹ ਹੁਣ ਪਾਰਟੀਆਂ ਬਦਲ ਲੈਂਦੇ ਨੇ, ਬੰਦੇ ਉਹੀ ਨੇ, ਚੋਲਾ ਬਦਲ ਲੈਂਦੇ ਨੇ। ਕਹਿੰਦੇ ਆ ਕਿ ਸਾਡੀ ਵਾਪਸੀ ਹੋ ਗਈ ਆ, ਮਾਂ ਪਾਰਟੀ 'ਚ ਵਾਪਸੀ ਹੋ ਗਈ, ਸਾਡੀ ਮਾਂ ਪਾਰਟੀ ਇੱਥੋਂ ਸ਼ੁਰੂਆਤ ਕੀਤੀ। ਕੀ ਸ਼ੁਰੂਆਤ ਕੀਤੀ ਸੀ? ਲੁੱਟਣ ਦੀ ਸ਼ੁਰੂਆਤ ਕੀਤੀ ਸੀ। ਅਜੇ ਤੱਕ ਤਕਰੀਬਨ ਤਕਰੀਬਨ ਸਾਰੀਆਂ ਗਲੀਆਂ ਪੂਰੀਆਂ ਕੰਪਲੀਟ ਨਹੀਂ ਆ, ਕਿਤੇ ਪਾਣੀ ਚੰਗੀ ਤਰ੍ਹਾਂ ਨਹੀਂ ਪਹੁੰਚਿਆ, ਕਿਤੇ ਇਲਾਜ ਨਹੀਂ ਹੈਗਾ, ਲੋਕੀ ਦਰ ਦਰ ਠੋਕਰਾਂ ਮਾਰਨ ਡਏ ਨੇ, ਕੀ ਕਰਨ ਵਿਚਾਰੇ? ਇਸ ਕਰਕੇ ਸਾਨੂੰ ਆਪ ਨੂੰ ਸਾਰਿਆਂ ਨੂੰ ਇਹ ਜਾਗਰਤੀ ਲਿਆਉਣੀ ਚਾਹੀਦੀ ਹੈ ਤੇ ਨੋਟਾ ਨੂੰ ਪਾਓ ਵੋਟਾਂ, ਨੋਟਾ ਨੂੰ ਪਾਓ। ਮੇਰੇ ਕਿਸਾਨ ਵੀਰਾਂ ਦੇ, ਜਵਾਨ ਵੀਰਾਂ ਦੇ ਅੱਗੇ ਵੀ ਬੇਨਤੀ ਆ ਕਿ ਅਸੀਂ ਤੁਰੇ ਤੇ ਫਿਰਦੇ ਹਾਂ, ਅਸੀਂ ਵੀ ਕਿਸੇ ਨਾ ਕਿਸੇ ਪਾਰਟੀ ਨੂੰ ਵੋਟ ਪਾਉਣੀ ਆ। ਇਸ ਵਾਰ ਸਾਰੇ ਮੇਰੇ ਕਿਸਾਨ ਵੀਰ ਵੀ ਨੋਟਾ ਨੂੰ ਵੋਟਾਂ ਪਾਉਣ, ਤਾਂ ਜੋ ਇਹਨਾਂ ਦੀਆਂ ਪ੍ਰਸ਼ਾਸਨ ਦੀਆਂ, ਸ਼ਾਸਨ ਦੀਆਂ ਅੱਖਾਂ ਖੁੱਲ੍ਹਣ, ਅੱਖਾਂ ਖੁੱਲ੍ਹਣ। ਧੰਨਵਾਦ। WhatsApp group 'ਤੇ ਸਾਰਿਆਂ 'ਤੇ ਸ਼ੇਅਰ ਕਰ ਦਿਓ। ਨੋਟਾ, ਨੋਟਾ, ਨੋਟਾ।